ਮੋਟਰ ਚੋਰੀ ਦਾ ਲਗਾਇਆ ਸੀ ਨੌਜਵਾਨ ਤੇ ਇਲਜ਼ਾਮ, ਘਰ ਆ ਕੇ ਪਰਿਵਾਰ ਤੇ ਕਰਤਾ ਹਮਲਾ। ਇੱਕ ਪਰਿਵਾਰ ਵੱਲੋਂ ਇੱਕ ਨੌਜਵਾਨ ਤੇ ਖੇਤਾਂ ਵਿੱਚੋਂ ਮੋਟਰ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਸੀ। ਕੁਝ ਦਿਨ ਬਾਅਦ ਹੀ ਪਰਿਵਾਰ ਤੇ ਕੁਝ ਲੋਕਾਂ ਨੇ ਘਰ ਆ ਕੇ ਹਮਲਾ ਕਰ ਦਿੱਤਾ। ਪਰਿਵਾਰ ਦਾ ਇਲਜ਼ਾਮ ਹੈ ਕਿ ਮੋਟਰ ਚੋਰੀ ਦਾ ਨੌਜਵਾਨ ਤੇ ਇਲਜ਼ਾਮ ਲਗਾਇਆ ਗਿਆ ਸੀ, ਉਸ ਨੌਜਵਾਨ ਦੇ ਪਰਿਵਾਰ ਅਤੇ ਉਸ ਦੇ ਸਾਥੀਆਂ ਨੇ ਹੀ ਉਸ ਤੇ ਹਮਲਾ ਕੀਤਾ ਹੈ। ਮਾਮਲਾ ਨਜ਼ਦੀਕੀ ਪਿੰਡ ਮਜੀਠੀ ਤੋਂ ਸਾਹਮਣੇ ਆਇਆ। ਹਮਲੇ ਦੌਰਾਨ ਬਜ਼ੁਰਗ ਜੋੜੇ ਦੇ ਕੁਝ ਸੱਟਾਂ ਲੱਗੀਆਂ ਹਨ ਤੇ ਮੰਗ ਕੀਤੀ ਜਾ ਰਹੀ ਹੈ ਕਿ ਹਮਲੇਆਵਰਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਵਿਜੋਤ ਸਿੰਘ ਹੈ, ਪੁੱਤਰ ਅਵਤਾਰ ਸਿੰਘ। ਮੈਂ ਪਿੰਡ ਮਜੀਠੀ ਦਾ ਰਹਿਣ ਵਾਲਾ ਹਾਂ। ਸਾਡੇ ਇੱਥੇ ਤੀਹ ਤਰੀਕ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਡੇ ਜ਼ਮੀਨ ਵਿੱਚ ਮੋਟਰ ਦੀ ਚੋਰੀ ਹੋਈ ਸੀ, ਜਿਸ ਦੀ ਆਪਾਂ ਤੀਹ ਤੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਥਾਣੇ ਦਰਖਾਸਤ ਦਿੱਤੀ ਹੀ ਸੀ, ਪਰ ਪੁਲਿਸ ਪੁਲਿਸ ਵੱਲੋਂ ਉਦੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਉਹਨਾਂ ਨੇ ਪੰਜ ਛੇ ਦਿਨਾਂ ਬਾਅਦ ਆ ਕੇ ਸਾਰਾ ਮਤਲਬ ਚੈੱਕ ਕੀਤਾ, ਪਰ ਉਹਨਾਂ ਤੋਂ ਉਹਨਾਂ ਕੋਲ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਸਾਨੂੰ ਜਿਹਨਾਂ ਤੇ ਕੁਝ ਬੰਦਿਆਂ ਤੇ ਸ਼ੱਕ ਸ਼ੱਕ ਸੀ, ਉਹਨਾਂ ਨੇ ਕੱਲ ਕੁਝ ਸਾਡੇ ਗਲੀ ਦੇ ਸ਼ਰਾਬੀ ਅਨਸਰ ਸੀ, ਜਿਨ੍ਹਾਂ ਨੇ ਕੱਲ ਸਾਡੇ ਘਰ ਉੱਤੇ ਹਮਲਾ ਕੀਤਾ ਤੇ ਸਾਡੇ ਬੂਹੇ ਤੇ ਡਰਾ ਡਰੂੜ ਮਾਰੇ ਤੇ ਅੰਦਰ ਮੇਰੇ ਦਾਦਾ ਜੀ, ਜੋ ਕਿ ਇੱਕ ਬਜ਼ੁਰਗ ਆਰਮੀ ਰਿਟਾਇਰ ਸੂਬੇਦਾਰ ਅਫਸਰ ਸੀ, ਉਹਨਾਂ ਗ- ਜਾ ਕੇ ਉਹਨਾਂ ਦੇ ਹੱਥਾਂ ਪਾਈ ਕੀਤੀ, ਉਹਨਾਂ ਨੂੰ ਗਾਲਾਂ ਕੱਢੀਆਂ ਤੇ ਸਾਡਾ ਬਹੁਤ ਇੱਥੇ ਬੋਲੇ ਉਹ ਆ ਕੇ ਤੇ ਹ- ਮੇਰੇ ਦਾਦਾ ਜੀ ਦੇ ਉੱਤੇ ਉਹਨਾਂ ਨੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਮੇਰੇ ਜੋ ਨਿੱਕੇ ਭੈਣ ਭਰਾ ਉਹ ਵੀ ਸਹਿਮ ਗਏ ਸੀ ਤੇ ਕੁਝ ਮੈਂ ਤੇ ਮੇਰੀ ਮਾਤਾ ਜੀ ਨੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਕੇ ਤੇ ਬੂਹਾ ਬੰਦ ਕੀਤਾ। ਬਾਅਦ ਚ ਅਸੀਂ ਸੌ ਨੰਬਰ ਤੇ ਫੋਨ ਕੀਤਾ ਤੇ ਪੁਲਿਸ ਇੱਕ ਘੰਟੇ ਦਸ ਮਿੰਟ ਬਾਅਦ ਆਈ ਤੇ ਪੁਲਿਸ ਵੀ ਐਸਾ ਇਸ ਤਰ੍ਹਾਂ ਸੀ ਕਿ ਉਹ ਸਾਨੂੰ ਡਰਾਉਂਦੇ ਸੀ, ਸਾਨੂੰ ਡਰਾਉਂਦੇ ਸੀ ਤੇ ਉਹਨਾਂ ਵੱਲੋਂ ਕੁਛ ਵੀ ਨਹੀਂ ਕਹਿੰਦੇ ਸੀ। ਪੁਲਿਸ ਵਾਲੇ ਮੁਲਾਜ਼ਮ ਵੀ ਉਹਨਾਂ ਨਾਲ ਹੀ ਇਸ ਇਸ ਤਰ੍ਹਾਂ ਲੱਗਣ ਦੇ ਸੀ ਉਹਨਾਂ ਨਾਲ ਰਲੇ ਹੋਣ, ਜੋ ਕਿ ਸਾਡੀ ਵੀ ਕੋਈ ਗੱਲ ਨਹੀਂ ਸੁਣਾਉਂਦੇ ਸੀ। ਇਸ ਲਈ ਮੈਂ ਆਪਣੇ ਐਸਐਚਓ ਸਾਹਿਬ ਨੂੰ, ਡੀਐਸਪੀ ਸਰ ਨੂੰ, ਮੈਂ ਡੀਜੀਪੀ ਪੰਜਾਬ ਨੂੰ ਦਰਖਾਸਤ ਕਰਦਾ ਹਾਂ ਤੇ ਭਗਵੰਤ ਮਾਨ ਭਗਵੰਤ ਸਿੰਘ ਮਾਨ ਨੂੰ ਮਤਲਬ ਅਰਜ਼ੀ ਦਿੰਦਾ ਹੈ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕੀਤੀ ਜਾਵੇ।
ਹਮਲਾਵਰਾਂ ਨੇ ਜੀ ਆਉਂਦੇ ਹੀ ਬੂਹਾ ਭੰਨਿਆ ਪਹਿਲੇ, ਸਿੱਧੇ ਅੰਦਰ ਆ ਵੜੇ।
ਹਾਂਜੀ। ਹਾਂਜੀ।
ਅੰਦਰ ਆਉਣ ਤੋਂ ਬਾਅਦ ਉਹਨਾਂ ਨੇ ਗਾਲਾਂ ਗਚੋਲ ਕਰਨੀ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਮੇਰੇ ਬੱਚੇ ਸੀ ਜਿਹੜੇ ਘਰ ਚ, ਉਹਨਾਂ ਨੇ
ਤੁਹਾਡੇ ਪਾਪਾ ਜੀ ਕਿੰਨੇ ਬੱਚੇ ਸੀ ਘਰ?
ਘਰ ਇੱਕ ਇੱਕ ਬੱਚਾ ਨਾਬਾਲਗ ਹੈ ਤੇ ਦੋ ਬਿਲਕੁਲ ਛੋਟੇ ਆ, ਤਿੰਨ ਔਰ ਚਾਰ ਸਾਲ ਦੇ ਵਿੱਚ ਆ।
ਅੱਛਾ ਜੀ। ਹਾਂਜੀ।
ਉਹ ਸਹਿਮ ਗਏ।
ਹਾਂਜੀ।
ਫਿਰ ਸਾਡੀ ਨੂੰਹ ਰਾਣੀ ਨੇ ਵੀ ਹੱਥ ਪੱਲਾ ਜੋੜਿਆ, ਉਹਨਾਂ ਨੂੰ ਬਾਹਰ ਕੱਢੇ, ਲੇਕਿਨ ਉਹ ਫਿਰ ਵੀ ਜਾ ਕੇ ਕੁਛ ਨਹੀਂ, ਗਾਲਾਂ ਗਾਲੀਆਂ ਕਰਦੇ ਰਹੇ।
ਹਾਂਜੀ।
ਪਿੰਡ ਸਾਰਾ ਇਕੱਠਾ ਹੋ ਗਿਆ। ਕਿਸੇ ਨੇ ਹਾਂ, ਧਮਕੀਆਂ ਦੇ
ਤੁਹਾਨੂੰ ਧਮਕੀਆਂ ਵੀ ਦਿੱਤੀਆਂ ਪਾਪਾ ਜੀ ਉਹਨਾਂ ਨੇ? ਕੀ ਕਹਿੰਦੇ ਸੀ?
ਵੀ ਅਸੀਂ ਜੇ ਸਾਡੇ ਭਰਾ ਨੂੰ ਕੁਛ ਹੋ ਗਿਆ ਤੇ ਅਸੀਂ ਤੁਹਾਡਾ ਸਾਰਾ ਟੱਬਰ ਤੇਲ ਸੁੱਟ ਕੇ ਫੂਕ ਦਿਆਂਗੇ ਅੰਦਰ।
ਸਾਡੀ ਕੀ ਗਲਤੀ ਹੈ ਇਹਦੇ ਵਿੱਚ, ਸਾਨੂੰ ਦੱਸੀ ਜਾ।
ਠੀਕ।
Thank you.
Daddy ਜੀ ਉਹਨਾਂ ਨੂੰ ਬਚਾਇਆ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੇ।
ਹਾਂਜੀ।
ਅੱਗੇ ਉਹ ਸਾਡੇ ਨਾਲ ਵੀ ਹੱਥੋਂ ਪਾਈ ਕਰਨ ਲੱਗੇ।
ਹਾਂਜੀ। ਹਾਂਜੀ।
ਅਸੀਂ ਉਹਨਾਂ ਨੂੰ ਬਾਹਰ ਕੱਢਿਆ ਧੱਕੇ ਮਾਰ ਕੇ।
ਅੱਛਾ ਜੀ।
ਮੇਰੀ ਅੱਖ ਤੇ ਚਪੇੜ ਮਾਰੀ, ਆਹ ਦੇਖੋ ਨੀਲ ਪਿਆ ਹੋਇਆ ਹੈ।
ਹਾਂਜੀ। ਹਾਂਜੀ।
ਹਾਂਜੀ।
ਤੇ ਹੋਰ?
ਅੱਗੇ ਉਹ ਸਾਨੂੰ ਕਹਿੰਦੇ ਕਿ ਗੋ- ਗੋਲੀ ਮਾਰ ਦਾਂਗੇ।
ਅੱਛਾ ਜੀ।
ਹਾਂਜੀ, ਮੇਰੇ ਛੋਟੇ ਛੋਟੇ ਬੱਚੇ ਸੀ।
ਕਿੰਨੇ ਸਾਲ ਦੇ ਬੱਚੇ ਤੁਹਾਡੇ ਜੀ?
ਇੱਕ ਤਿੰਨ ਸਾਲ ਦਾ, ਇੱਕ ਦੋ ਸਾਲ ਦਾ।
ਅੱਛਾ ਜੀ।
ਇੱਕ ਵੱਡਾ ਬੇਟਾ।
ਤੇ ਤੁਹਾਡੇ ਜਿਹੜੇ ਹਸਬੈਂਡ ਹੈਗੇ, ਉਹ ਕਿੱਥੇ ਨੇ ਜੀ?
ਮੇਰੇ ਹਸਬੰਡ ਬਾਹਰ ਆ ਜੀ।
ਅੱਛਾ ਜੀ।
ਹਾਂਜੀ।
ਯਾਨੀ ਕਿ ਤੁਸੀਂ ਤਿੰਨ ਹੀ ਜਾਣੇ ਸੀ ਘਰ ਵਿੱਚ?
ਹਾਂਜੀ ਜੀ, ਤਿੰਨ ਜਾਣੇ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੁਸੀਂ ਕੀ ਹੁਣ ਮੰਗ ਕਰਦੇ ਹੋ ਜੀ?
ਸਾਡਾ ਨਿਆਂ ਕੀਤਾ ਜਾਏ, ਸਾਡੀ ਜ਼ਰੂਰ ਸੁਣੀ ਜਾਵੇ। ਇਸ ਤਰ੍ਹਾਂ ਤੇ ਸਾਨੂੰ ਕੋਈ ਵੀ ਡਰਾਏਗਾ ਫਿਰ।
ਹਾਂਜੀ। ਠੀਕ ਹੈ ਜੀ।
ਹਾਂਜੀ।